ਬਸੰਤ ਮਹੱਲਾ ਪਹਿਲਾ। ਆਪੇ ਕੁਦਰਤ ਕਰੇ ਸਾਜ।
ਹੇ ਭਾਈ, ਆਪ ਹੀ ਕੁਦਰਤ ਆਪ ਦੀ ਸ਼ਕਤੀ ਦੁਆਰਾ ਸਾਰੇ ਸੰਸਾਰ ਨੂੰ ਸਾਜਣਾ ਕੀਤਾ ਹੈ।
ਸੱਚ ਆਪ ਨਵੇੜੇ ਰਾਜ ਰਾਜ।
ਉਹ ਰਾਜਿਆਂ ਦਾ ਰਾਜਾ ਜੋ ਸੱਚਾ ਪਰਮੇਸ਼ਰ ਹੈ, ਆਪ ਹੀ ਜੀਆਂ ਦੇ ਜਿਹੋ ਜਿਹਾ ਕਰਮ ਹੈ ਉਹਦੇ ਅਨੁਸਾਰ ਨਿਬੇੜਾ ਕਰਦਾ ਹੈ, ਉਹਦੀ ਕਰਨੀ ਅਨੁਸਾਰ ਨਿਬੇੜਾ ਕਰਦਾ ਹੈ। ਸੱਚ ਆਪ ਜਿਨ੍ਹਾਂ ਦੇ ਅੰਦਰ ਸੱਚਾ ਦਾ ਆਪ ਸਰਬਣ ਵਸਿਆ ਹੈ, ਉਹਨਾਂ ਦੇ ਮੰਨਣ ਵਸਿਆ ਹੈ। ਤੇ ਨਿਬੇੜੇ ਰਾਜ ਰਾਜ, ਰਾਜਿਆਂ ਦਾ ਰਾਜਾ ਜੋ ਪਰਮੇਸ਼ਰ ਹੈ, ਉਹਨਾਂ ਦੇ ਜੰਮਣ ਮਰਨ ਦਾ ਨਿਬੇੜਾ ਕਰ ਦਿੰਦਾ ਹੈ। ਨਿਬੇੜੇ ਰਾਜ ਭੇਤ ਨੂੰ ਦੱਸ ਕੇ ਆਪਦੇ ਸਰੂਪ ਨੂੰ, ਆਪਦੇ ਸਰੂਪ ਦਾ ਭੇਤ ਦੱਸ ਕੇ ਰਾਜ ਪ੍ਰਕਾਸ਼ ਕਰਕੇ ਉਹਨਾਂ ਜੰਮਣ ਮਰਨ ਦਾ ਸੱਚਾ ਆਪ ਨਿਬੇੜਾ ਕਰ ਦਿੰਦਾ ਹੈ। ਉਹ ਰਾਜਿਆਂ ਦੇ ਰਾਜੇ, ਪਾਤਸ਼ਾਹ ਦੇ ਪਾਤਸ਼ਾਹ ਬਣ ਜਾਂਦੇ ਹੈ, ਜਿਨ੍ਹਾਂ ਦਾ ਸੱਚਾ ਆਪ ਜੰਮਣ ਮਰਨ ਦਾ ਨਿਬੇੜਾ ਕਰ ਦਿੰਦਾ ਹੈ।
ਗੁਰਮਤਿ ਊਤਮ ਸੰਗ ਸਾਥ।
ਜਿਨ੍ਹਾਂ ਨੂੰ ਗੁਰਮਤਿ ਪ੍ਰਾਪਤ ਹੋਈ ਹੈ ਸਤਿਗੁਰੂ ਸਾਹਿਬ ਦੀ ਸੰਗਤ 'ਚ ਮਿਲ ਕੇ, ਉਹ ਵਾਹਿਗੁਰੂ ਦੇ ਸਾਥੀ ਉੱਤਮ ਪੁਰਖ ਹਨਗੇ, ਉਹ ਸਦਾ ਸਦਾ ਸ੍ਰੇਸ਼ਟ ਹਨਗੇ। ਉੱਤਮ ਸਾਰਿਆਂ ਤੋਂ ਗੁਰਮਤਿ ਹੀ ਹੈ। ਜਿਨ੍ਹਾਂ ਨੇ ਗੁਰਮਤਿ ਨੂੰ ਧਾਰਨ ਕੀਤਾ ਹੈ, ਉਹ ਗੁਰਮਤਿ ਦੇ ਸੰਗੀ ਹੋ ਕੇ ਪੁਰਖ ਉੱਤਮ ਬਣ ਗਏ ਤੇ ਵਾਹਿਗੁਰੂ ਉਹਨਾਂ ਦੇ ਸਾਥੀ ਹੈ, ਹਰ ਵਕਤ ਅੰਗ ਸੰਗ ਹੈ।
ਹਰ ਨਾਮ ਰਸਾਇਣ ਸਹਿਜ ਆਥ।
ਸਾਧ ਸੰਗਤ ਜੋ ਪਰਮੇਸ਼ਰ ਦੇ ਨਾਮ ਚਿੱਤ ਨੂੰ ਰਸਾਉਣਾ ਕਰਦੇ ਹੈ, ਸਹਿਜੇ ਹੀ ਉਹਨਾਂ ਨੂੰ ਆਥ ਇਹ ਨਾਮ ਰੂਪੀ ਮਾਇਆ ਮਿਲ ਗਈ ਹੈ। ਇਸ ਨਾਮ ਰੂਪੀ ਮਾਇਆ ਦੇ ਮਿਲਣੇ ਕਰਕੇ ਸਹਿਜ ਆਥ, ਸਹਿਜ ਪਰਮੇਸ਼ਵਰੀ ਆਥ ਜੋ ਹੈ ਉਹ ਸਹਿਜ ਸਰੂਪ ਸਹਿਜੇ ਹੀ ਪ੍ਰਾਪਤ ਹੈ ਸੱਚੇ ਪਾਤਸ਼ਾਹ। ਉਹ ਇਸ ਫਿਰ ਪੜ੍ਹ।
ਹਰ ਨਾਮ ਰਸਾਇਣ ਸਹਿਜ ਆਥ।
ਸਹਿਜੇ ਸਾਧ ਸੰਗਤ ਜੀ ਆਥ ਹੈ, ਜਿਨ੍ਹਾਂ ਦਾ ਚਿੱਤ ਹਰੀ ਦੇ ਨਾਮ 'ਚ ਰਸਿਆ ਹੋਇਆ, ਉਹ ਰਸ ਦਾ ਐਨ ਘਰ ਬਣ ਗਏ ਹਨ।
ਮਤ ਬਿਸਰਸ ਰੇ ਮਨ ਰਾਮ ਬੋਲ।
ਇਸ ਮਨ ਨੂੰ ਸਿੱਖਿਆ ਜਾਈਏ, ਹੇ ਮਨਾ ਮਤ ਭੁਲਾਉਣਾ ਕਰ, ਰਾਮ ਪਰਮੇਸ਼ਰ ਦੇ ਜਸ ਨੂੰ ਬੋਲਿਆ ਕਰ, ਕਦੇ ਵਿਹਲਾ ਨਾ ਰੱਖਿਆ ਕਰ ਆਪਣੇ ਚਿੱਤ ਨੂੰ।
ਅਪਰੰਪਰ ਅਗਮ ਗੋਚਰ।
ਮਤ ਵਿਸ਼ਿਆਂ ਵਿੱਚ ਵਿਸ਼ੇਸ਼ ਕਰਕੇ ਰਤ ਪ੍ਰੀਤੀ ਕਰ, ਰਾਮ ਦੇ ਨਾਮ ਨੂੰ ਬੋਲਣਾ ਕਰ।
ਅਪਰੰਪਰ ਅਗਮ ਗੋਚਰ ਗੁਰਮੁਖ।
ਗੁਰਾਂ ਦੀ ਪ੍ਰਾਪਤੀ ਦੁਆਰਾ ਪ੍ਰਾਪਤ ਹੁੰਦਾ ਪ੍ਰਕਿਰਤੀ ਤੋਂ ਪਰੇ ਹੈ ਅਤੇ ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਇੰਦਰੀਆਂ ਦੇ ਵੀ ਵਿਸ਼ੇ ਹੈ।
ਹਰਿ ਆਪ ਅਪਰੰਪਰ ਅਗਮ ਗੋਚਰ ਗੁਰਮੁਖ।
ਫਿਰ ਇਹ ਗੁਰਮੁਖਾਂ ਨੂੰ ਜਾਣਿਆ ਐਸਾ ਸਰੂਪ ਹੈ ਬ੍ਰਹਮ ਦੇ ਲੱਖਣ।
ਹਰਿ ਆਪ ਤੁਲਾਏ ਅਤੁੱਲ ਤੋਲ।
ਉਹ ਅਤੁੱਲ ਰੂਪ ਪਰਮੇਸ਼ਰ ਜੋ ਆਪ ਹੈ, ਆਪ ਹੀ ਜਗਿਆਸੂਆਂ ਦੀ ਜਿਨ੍ਹਾਂ ਦੀ ਹੰਗਤਾ ਨੂੰ ਮੇਟ ਕਰਕੇ ਸਰਧਾ ਆਦਿ ਗੁਣਾਂ ਨੂੰ ਤੋਲਦਾ ਵਿਚਾਰਦਾ ਹੈ, ਉਹਨਾਂ ਦੇ ਤਾਈਂ ਕੋਈ ਨਾ ਆਖੇ ਘੱਟ ਹਉਮੈ ਜਾਈ ਹੈ। ਅਤੁੱਲ ਬ੍ਰਹਮ ਜੋ ਹੈ ਉਹ ਆਪਦੀ ਵਿਚਾਰ ਨੂੰ ਆਪ ਹੀ ਤੁਲਾਉਂਦਾ ਹੈ। ਜਗਿਆਸੂ ਬੁੱਧ ਰੂਪੀ ਤੱਕੜੀ ਦੇ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟਾ ਪਾ ਕੇ ਅਤੁੱਲ ਰੂਪ ਬ੍ਰਹਮ ਆਪਣੇ ਆਪ ਦੀ ਵਿਚਾਰ ਨੂੰ ਆਪ ਹੀ ਕਰਾਉਂਦਾ ਹੈ ਗੁਰਾਂ ਦੁਆਰਾ।
ਰਹਾਉ। ਗੁਰ ਚਰਨ ਸਰੇਵ ਹੈ ਗੁਰ ਸਿੱਖ ਤੋਰ।
ਹੇ ਭਾਈ, ਜਿਹੜੇ ਗੁਰੂ ਸਾਹਿਬ ਦੇ ਚਰਨਾਂ ਦਾ ਸੇਵਨ ਕਰਦੇ ਹੈ, ਉਹ ਮਹਾਰਾਜ ਗੁਰੂ ਕੇ ਸਿੱਖ ਤੇਰੇ ਹਨ ਸੱਚੇ ਪਾਤਸ਼ਾਹ, ਉਹ ਤੇਰੇ ਸਿੱਖ ਹਨਗੇ ਮਹਾਰਾਜ, ਜੋ ਗੁਰਸਿੱਖ ਆਪਦੇ ਚਰਨਾਂ ਨੂੰ ਸੇਵਨ ਕਰਦੇ ਹੈ। ਗੁਰੂ ਸਾਹਿਬ ਦੇ ਚਰਨ ਪੂਜਨੀਕ ਦਾ ਜੋ ਸੇਵਨ ਕਰਦੇ ਹਨ, ਉਹ ਇਹ ਗੁਰਸਿੱਖੀ ਦਾ ਤੋਰਾ ਹੈ। ਇਸ ਗੁਰਸਿੱਖੀ ਦੀ ਮਰਜ਼ਾਦਾ 'ਚ ਉਹ ਆਪਣੇ ਆਪ ਨੂੰ ਤੋਰਦੇ ਆ, ਚਲਾਉਂਦੇ ਹੈ। ਇਹ ਗੁਰਸਿੱਖੀ ਦੀ ਮਰਜ਼ਾਦਾ ਹੈ ਜੋ ਸਤਿਗੁਰੂ ਦੇ ਚਰਨਾਂ ਕਮਲਾਂ ਦਾ ਸੇਵਨ ਕਰਨਾ ਹੈ। ਉਹ ਗੁਰੂ ਚੇਤਨ ਸਰੂਪ ਦੇ ਵਿੱਚ ਸੱਚੇ ਪਾਤਸ਼ਾਹ ਸਿੱਖ ਤੇਰਾ ਰੂਪ ਹੀ ਹੋ ਗਏ।
ਗੁਰ ਸੇਵ ਤਰੇ ਤਜ ਮੇਰ ਤੋਰ।
ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰਾਂ ਦੀ ਸੇਵਾ ਕੀਤੀ ਹੈ, ਉਹ ਮਹਾਰਾਜ ਤਰ ਗਏ, ਮੁਕਤ ਹੋ ਗਏ ਹੈ। ਤਜ ਮੇਰ ਤੋਰ, ਮੇਰਾ ਤੇ ਤੇਰਾ ਉਹਨਾਂ ਨੂੰ ਛੱਡ ਦਿੱਤਾ ਹੈ। ਮੇਰ ਜਿਹੜੀ ਜੀਵ ਦੀ ਅਲਪਗਤਾ ਸੀ, ਤੋਰ ਜਿਹੜੀ ਈਸ਼ਰ ਦੀ ਸਰਬਗਤਾ ਸੀ, ਇਹਨੂੰ ਤੋੜ ਕੇ ਅੰਦਰੋਂ ਉਹ ਤਰ ਗਏ, ਮੁਕਤ ਹੋ ਗਏ।
ਨਰ ਨਿੰਦਕ ਲੋਭੀ ਮਨ ਕਠੋਰ।
ਜਿਹੜੇ ਨਿੰਦਕ ਲੋਕ ਪੁਰਖ ਹਨਗੇ, ਪਦਾਰਥਾਂ ਦੇ ਲੋਭੀ ਲਾਲਚੀ, ਉਹਨਾਂ ਦੇ ਮਨ ਢਲਦੇ ਨਹੀਂ ਸਤਸੰਗਤ ਵਿੱਚ ਆ ਕੇ ਵੀ, ਮਨ ਉਹਨਾਂ ਦੇ ਕਠੋਰ ਪੱਥਰ ਵਾਂਗੂ ਹੀ ਰਹਿੰਦੇ ਹਨ।
ਗੁਰ ਸੇਵ ਨਾ ਭਾਈ ਸੇ ਚੋਰ ਚੋਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸੇਵਾ ਕਰਨੀ ਚੰਗੀ ਨਹੀਂ ਲੱਗਦੀ, ਉਹ ਚੋਰਾਂ ਦੇ ਵੀ ਚੋਰ ਹਨਗੇ, ਮਨ ਕਰਕੇ ਵੀ ਚੋਰ ਹਨਗੇ ਤੇ ਬਾਣੀ ਸਰੀਰ ਕਰਕੇ ਵੀ ਉਹ ਚੋਰ ਹਨਗੇ। ਮਨ ਕਰਕੇ ਤਾਂ ਔਗਣਾਂ ਨੂੰ ਲੁਕੋ ਕੇ ਰੱਖਦੇ ਐ, ਸਰੀਰ ਕਰਕੇ ਕਿਸੇ ਦੀ ਚੋਰੀ ਕਰਦੇ ਐ, ਬਾਣੀ ਕਰਕੇ ਜਿਵੇਂ ਕਵੀ ਚੋਰ ਹੁੰਦੇ ਐ, ਇਸ ਪ੍ਰਕਾਰ ਉਹ ਚੋਰਾਂ ਦੇ ਵੀ ਚੋਰ ਹਨ। ਗੁਰ ਸੇਵ ਨਾ ਭਾਈ,
ਸੇ ਚੋਰ ਚੋਰ।
ਜਿਨ੍ਹਾਂ ਨੂੰ ਗੁਰਾਂ ਦੀ ਸੇਵਾ ਨਾ ਭਾਈ, ਸੇ ਤਿੰਨਾਂ ਲੋਕਾਂ 'ਚ ਹੀ ਉਹ ਚਿੱਤ ਨੂੰ ਚੁਰਾਉਣ ਵਾਲੇ ਚੋਰ ਹੀ ਹਨ।
ਗੁਰ ਤੁਠਾ ਬਖਸੇ ਭਗਤ ਭਾ।
ਗੁਰੂ ਸਾਹਿਬ ਜਿਨ੍ਹਾਂ ਦੇ ਤੁਠਾ ਪ੍ਰਸੰਨ ਹੁੰਦੇ ਐ, ਉਹਨਾਂ ਨੂੰ ਭਗਤੀ ਪ੍ਰੇਮਾ ਭਗਤੀ ਬਖਸ਼ਦੇ ਹਨ।
ਗੁਰ ਤੁਠੈ ਪਾਈਐ ਹਰ ਮਹਿਲ ਠਾਉ।
ਇਹ ਸਤਿਗੁਰਾਂ ਦੀ ਪ੍ਰਸੰਨਤਾ ਕਰਕੇ ਹਰੀ ਦੇ ਮਹਲ ਤੁਰੀਆ ਪਦ ਵਿੱਚ ਥਾਂ ਸਥਿਤੀ ਪਾਈ ਦੀ ਹੈ।
ਪਰ ਹਰ ਨਿੰਦਾ ਹਰ ਭਗਤ ਜਾਗ।
ਹੇ ਭਾਈ, ਨਿੰਦਿਆ ਕਰਨੀ ਛੱਡ ਦੇ, ਕਿਸੇ ਦੀ ਨਿੰਦਿਆ ਨਾ ਕਰਿਆ ਕਰ, ਪਰਮੇਸ਼ਰ ਦੀ ਭਗਤੀ ਵਿੱਚ ਗਿਆਨ ਅਵਸਥਾ ਜਾਗ ਪਾਓ।
ਹਰ ਭਗਤ ਸੁਹਾਵੀ ਕਰਮ ਭਾਗ।
ਜੇ ਤੇਰੇ ਚੰਗੇ ਕਰਮ ਹੋਣ ਤਾਂ ਹਰੀ ਦੀ ਭਗਤੀ ਜਿਹੜੀ ਸੋਭਨੀਕ ਹੈ ਤੇਰੇ ਭਾਗਾਂ 'ਚ, ਇਹ ਤੈਨੂੰ ਛਾਂਦਾ ਪ੍ਰਾਪਤ ਹੋ ਜਾਵੇ ਪਰਮੇਸ਼ਰ ਦੀ ਭਗਤੀ ਦਾ।
ਭਾਗ ਭੱਜ ਕਰਕੇ ਹਰ ਭਗਤ,
ਹਰ ਭਗਤ ਸੁਹਾਵੀ ਕਰਮ ਭਾਗ।
ਜਿਨ੍ਹਾਂ ਦੇ ਤੇ ਕਰਮ ਕਿਰਪਾ ਕੀਤੀ ਹੈ, ਨਿਸ਼ਕਾਮ ਕਰਮਾਂ ਵਾਲੇ ਭਾਗਾਂ ਵਾਲੇ ਜਾਣ ਕੇ ਉਹਨਾਂ ਨੂੰ ਹਰੀ ਦੀ ਭਗਤੀ ਸੋਭਨੀਕ ਹੋਈ ਹੈ।
ਗੁਰ ਮੇਲ ਮਿਲਾਵੈ ਕਰੇ ਦਾਤ।
ਉਹਨਾਂ ਨੂੰ ਗੁਰੂ ਸਾਹਿਬ ਜੀ ਪਰਮੇਸ਼ਰ ਤਾਂ ਗੁਰਾਂ ਦੇ ਮੇਲ 'ਚ ਮਿਲਾਉਂਦਾ ਅਤੇ ਗੁਰੂ ਸਾਹਿਬ ਉਸ ਵਾਹਿਗੁਰੂ ਦੇ ਮੇਲ 'ਚ ਮਿਲਾਉਂਦੇ ਹੈ, ਬ੍ਰਹਮ ਵਿਦਿਆ ਦੀ ਨਾਮ ਦੀ ਦਾਤ ਦੇ ਕਰਕੇ, ਗਿਆਨ ਦੀ ਦਾਤ ਦੇ ਕੇ।
ਗੁਰ ਸਿੱਖ ਪਿਆਰੇ ਦਿਨਸ ਰਾਤ।
ਜੋ ਗੁਰੂ ਸਾਹਿਬ ਦੇ ਸਿੱਖ ਹਨ ਪਿਆਰੇ, ਉਹ ਰਾਤ ਦੇ ਮਹਾਰਾਜ ਦੇ ਪਿਆਰ ਜੁੜੇ ਰਹਿੰਦੇ ਹਨ। ਉਹਨਾਂ ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋ ਗਿਆ ਹੈ।
ਫਲ ਨਾਮ ਪ੍ਰਾਪਤ ਗੁਰ ਤੁਸ ਦੇ।
ਜਿਨ੍ਹਾਂ ਨੂੰ ਗੁਰੂ ਸਾਹਿਬ ਪ੍ਰਸੰਨ ਹੋ ਕੇ ਦਿੰਦੇ ਹੈ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ।
ਕਹੋ ਨਾਨਕ ਪਾਵੈ ਬਿਰਲੇ ਕੇ।
ਕੋਈ ਕੋਈ ਬਿਰਲੇ ਹੈ ਭਾਈ ਨਾਮ ਨੂੰ ਜਿਹੜੇ ਪਾਉਂਦੇ ਆ, ਨਹੀਂ ਤਾਂ ਹੋਰਨਾਂ ਪਦਾਰਥਾਂ 'ਚ ਹੀ ਫਸੇ ਹੋਏ ਵੇਖੀਦੇ ਆ। ਸਤਿਗੁਰੂ ਸਾਹਿਬ ਜੀ ਕਹਿੰਦੇ ਕਰੋੜਾਂ ਵਿੱਚੋਂ ਹੀ ਹੈ, ਜਗ ਮੈਂ ਉਤਮ ਕਾਢੀਏ ਬਿਰਲੇ ਕਈ ਕੇ, ਜੋ ਨਾਮ ਪਦਾਰਥ ਨੂੰ ਪਾਉਂਦੇ ਹੈ, ਹੋਰ ਪਦਾਰਥਾਂ ਦੀ ਇੱਛਾ ਛੱਡ ਦਿੱਤੀ ਹੈ ਜਿਨ੍ਹਾਂ ਨੇ।
ਬਸੰਤ ਮਹੱਲਾ ਤੀਜਾ ਇੱਕ ਤੁਕਾ।
ਇਹ ਬਸੰਤ ਰਾਗ 'ਚ ਇੱਕ ਤੁਕ ਵਾਲਾ ਸ਼ਬਦ, ਛੋਟੀਆਂ ਦੋ ਤੁਕਾਂ ਨੂੰ ਇੱਕ ਤੁਕ ਕਹਿੰਦੇ ਆ, ਮਹਾਰਾਜ ਸਾਹਿਬ ਉਚਾਰਦੇ ਹਨ। ਤੀਜਾ ਇੱਥੇ ਭਾਈ ਬਸੰਤ ਮਹੱਲਾ ਤੀਜਾ, ਪਹਿਲਾ ਤਾਂ ਨਹੀਂ ਹੈ ਕਿਸੇ ਪੋਥੀ 'ਤੇ ਵੀ ਨਹੀਂ ਹੈ ਜੀ। ਇਹ ਤੀਜੇ ਪਾਤਸ਼ਾਹ ਦਾ ਸ਼ਬਦ ਫੇਰ ਪ੍ਰਕਰਨ ਮੇਲ ਨੂੰ ਮਹਾਰਾਜ ਕਹਿੰਦੇ ਹਨ।
ਸਾਹਿਬ ਪਾਵੈ ਸੇਵਕ ਸੇਵਾ ਕਰੈ।
ਹੇ ਭਾਈ, ਸੱਚੇ ਸਾਹਿਬ ਨੂੰ ਜੇ ਭਾਵੇ ਗੁਰੂ ਅਮਰਦਾਸ ਸਾਹਿਬ ਜੀ ਰਾਏ ਦਿੰਦੇ ਹੈ ਤਾਂ ਸੇਵਕ ਬਣ ਕੇ ਮਹਾਰਾਜ ਦੀ ਟਹਿਲ ਕਰ ਸਕਦਾ ਹੈ।
ਜੀਵਤ ਮਰੈ ਸਭ ਕੁਲਤ ਉਧਰੈ।
ਜੀਵਤ ਭਾਵ ਤੋਂ ਮਰ ਜਾਵੇ ਜੀਵ ਪੁਣੇ ਵੱਲੋਂ, ਫਿਰ ਸਾਰੀਆਂ ਕੁਲਾਂ ਦਾ ਉਧਾਰ ਕਰ ਲੈਂਦਾ ਹੈ।
ਤੇਰੀ ਭਗਤ ਨਾ ਛੋਡੋ ਕਿਆ ਕੋ ਹੱਸੈ।
ਇਹ ਮਹਾਰਾਜ ਸਾਹਿਬ ਕਹਿੰਦੇ, ਹੇ ਮਹਾਰਾਜ ਤੇਰੀ ਭਗਤੀ ਨਾ ਛੱਡੀਏ, ਗੁਰਸਿੱਖ ਇਹੋ ਜਿਹਾ ਜੀਵਨ ਹੋਣਾ ਚਾਹੀਦਾ। ਲੋਕ ਸਾਨੂੰ ਹੱਸ ਕੇ ਕੀ ਕਰਨਗੇ, ਸਾਨੂੰ ਲੋਕਾਂ ਦੀ ਹਾਸੀ ਦੀ ਪਰਵਾਹ ਨਹੀਂ, ਕੋਈ ਬੁਰਾ ਕਹੀ ਜਾਏ ਭਲਾ ਕਹੀ ਜਾਵੇ।
ਸਾਚ ਨਾਮ
ਹੱਸਣਾ ਜਿਹੜਾ ਮਖੌਲ ਵੀ ਕਰੀਦੇ ਹੈ, ਟੀਚਰਾਂ ਵੀ ਕਰੀਦੀਆਂ, ਹਾਸੀ ਜਿਹੜੀ ਹੈ ਮਖੌਲ ਕਰਨਾ, ਕਿਸੇ ਨੂੰ ਨੀਵਾਂ ਕਹਿਣਾ, ਨਫ਼ਰਤ ਕਰਨੀ, ਇਹ ਹਾਸੀ ਦਾ ਮਤਲਬ ਹੈ ਵੀ ਕੀ ਸਾਨੂੰ ਕੋਈ ਹੱਸ ਕੇ ਕਰੇਗਾ।
ਸਾਚ ਨਾਮ ਮੇਰੇ ਹਿਰਦੈ ਬਸੈ।
ਸੱਚਾ ਨਾਮ ਸਾਡੇ ਹਿਰਦੇ 'ਚ ਵਸੇ ਹਰ ਵਕਤ।
ਰਹਾਉ। ਜੈਸੇ ਮਾਇਆ ਮੋਹਿ ਪ੍ਰਾਣੀ ਗਲਤ ਰਹੈ।
ਇਹਦੇ ਨਾਲ ਦਾ ਸ਼ਬਦ ਭਗਤ ਨਾਮਦੇਵ ਦਾ ਵੀ ਪਿੱਛੇ ਆਇਆ ਹੈ, ਜਿਸ ਪ੍ਰਕਾਰ ਅੱਗੇ ਬਸੰਤ 'ਚ ਵੀ ਆਵੇਗਾ। ਹਾਂਜੀ,
ਜੈਸੇ ਮਾਇਆ ਮੋਹਿ ਪ੍ਰਾਣੀ ਗਲਤ ਰਹੈ।
ਜਿਸ ਪ੍ਰਕਾਰ ਮਾਇਆ ਦੇ ਮੋਹ 'ਚ ਪ੍ਰਾਣਾ ਧਾਰੀ ਜੀਵ ਗਲਤਾਨ ਰਹਿੰਦੇ ਹੈ, ਹਰ ਵਕਤ ਲਵਲੀਨ ਹੋਏ ਕੇ ਖੁੱਭੇ ਰਹਿੰਦੇ ਹਨ।
ਤੈਸੇ ਸੰਤ ਜਨ ਰਾਮ ਨਾਮ ਰਵਤ ਰਹੈ।
ਇਸੇ ਤਰ੍ਹਾਂ ਸੰਤ ਭਗਤ ਰਾਮ ਦੇ ਨਾਮ ਨੂੰ ਉਚਾਰਦੇ ਰਹਿੰਦੇ ਹੈ, ਹਰ ਵਕਤ ਰਚੇ ਰਹਿੰਦੇ ਹਨ।
ਮੈਂ ਮੂਰਖ ਮੁਗਧ ਊਪਰ ਕਰੋ ਦਇਆ,
ਹੇ ਮਹਾਰਾਜ, ਮੈਂ ਭਾਵੇਂ ਦੁਨੀਆ ਦੀ ਨਿਗਾਹ ਵਿੱਚ ਸ਼ਾਸਤਰ ਗਿਆਨ ਤੋਂ ਹੀਣਾ ਮੂਰਖ ਹਾਂ, ਮੁਗਧ ਪਰਮਾਰਥ ਵੱਲੋਂ ਹਾਂ, ਮੇਰੇ ਦੇ ਉੱਪਰ ਸੱਚੇ ਪਾਤਸ਼ਾਹ ਆਪਣੀ ਕਿਰਪਾ ਦ੍ਰਿਸ਼ਟੀ ਦਿਆਲਤਾ ਕਰੋ।
ਤਉ ਸਰਨਾਗਤ ਰਹੋ ਪਿਆ।
ਅਸੀਂ ਮਹਾਰਾਜ ਹੋਰ ਸਾਰੇ ਆਸਰੇ ਛੱਡ ਕੇ ਆਪ ਜੀ ਦੀ ਸ਼ਰਨ ਪ੍ਰਾਪਤ ਹੋਇਆ ਰਹਾ, ਪਿਆ ਰਹਾ।
ਕਹਿਤ ਨਾਨਕ ਸੰਸਾਰ ਕੇ ਨਿਫਲ ਕਾਮਾ।
ਆਪ ਦੀ ਸ਼ਰਨ ਜੋ ਗਤ ਕਲਿਆਣ ਕਰਨ ਵਾਲੀ, ਉਹ ਸ਼ਰਨ 'ਚ ਪਿਆ ਰਹਾ।
ਕਹਿਤ ਨਾਨਕ ਸੰਸਾਰ ਕੇ ਨਿਫਲ ਕਾਮਾ।
ਸਤਿਗੁਰੂ ਜੀ ਕਹਿੰਦੇ ਜਿਹੜੇ ਸੰਸਾਰ ਦੇ ਕੰਮ ਆ ਨਿਸ਼ਫਲ ਹੀ ਹਨ ਸਾਰੇ।
ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੋਈ, ਕੋਈ ਕੋਈ ਅੰਮ੍ਰਿਤ ਨਾਮ ਨੂੰ ਭਾਈ ਪਾ ਕੇ ਨਿਹਾਲ ਹੁੰਦੇ ਹਨ ਉਹ।
ਮਹੱਲਾ ਪਹਿਲਾ ਬਸੰਤ ਹਿੰਡੋਲ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਲ ਗ੍ਰਾਮ ਵਿਪ ਪੂਜ ਮਨਾਵੋ।
ਸਾਧ ਸੰਗਤ ਜੀ, ਕਰਤਾਰਪੁਰ ਸਾਹਿਬ ਮਹਾਰਾਜ ਦੇ ਪਾਸ ਰਹਿੰਦਿਆਂ ਹੋਇਆਂ ਇੱਕ ਬ੍ਰਾਹਮਣ ਠਾਕਰਾਂ ਦੀ ਪੂਜਾ ਕਰਨ ਵਾਲਾ ਆ ਕੇ ਕਹਿਣ ਲੱਗਾ ਕਿ ਮਹਾਰਾਜ ਸਿੱਖਾਂ ਨੂੰ ਉਪਦੇਸ਼ ਦਿਆ ਕਰੋ, ਸਾਲਗ੍ਰਾਮ ਦੀ ਮੂਰਤ ਜੋ ਵਿਸ਼ਨੂੰ ਭਗਵਾਨ ਬਿੰਦਾ ਰਾਖੀ ਦੇ ਸਰਾਫ ਨਾਲ ਗੰਡਕਾ ਨਦੀ ਦੇ ਪੱਥਰ ਬਣੇ ਆ, ਜਨੇਊ ਪਾਇਆ ਹੁੰਦਾ ਉਹਨਾਂ ਦੇ, ਕਾਲਾ ਪੱਥਰ ਹੈ ਤੇ ਇੱਕ ਵਿੱਚ ਚਿੱਟੀ ਜਿਹੀ ਧਾਰ ਹੈ, ਉਹਦੀ ਪੂਜਾ ਕਰਿਆ ਕਰਨ ਜੀ। ਤੁਲਸੀ ਦੀ ਮਾਲਾ ਮਹਾਰਾਜ ਸਿੱਖ ਪਕੜਿਆ ਕਰਨ। ਆਪ ਇਹੋ ਜਿਹਾ ਉਪਦੇਸ਼ ਸਿੱਖਾਂ ਨੂੰ ਨਹੀਂ ਦਿੰਦੇ, ਵੈਸ਼ਨੋ ਮਾਤਾ ਉਪਦੇਸ਼ ਦੇਣਾ ਚਾਹੀਦਾ ਹੈ। ਸੁਣ ਕੇ ਗੁਰੂ ਮਹਾਰਾਜ ਸਾਹਿਬ ਪਹਿਲੇ ਪਾਤਸ਼ਾਹ ਬਸੰਤ ਤੇ ਹਡੋਲ ਰਾਗ ਦੋਹਾਂ ਨੂੰ ਇਕੱਠੇ ਮਿਲਾ ਕੇ ਉਚਾਰਨ ਕਰਦੇ ਹੈ। ਜਦੋਂ ਬਾਜੂ ਹਿੰਗ ਡੋਲ, ਹੰਗ ਤਾਂ ਅੰਦਰੋਂ ਡੋਲ ਜੂ, ਆਪੇ ਘਬਰਾ ਕੇ ਚਲੀ ਜਾਵੇਗੀ। ਘਰ ਦੂਜਾ ਦੂਜੇ ਘਰ ਸੁਰਤਾਰ ਚ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਾਲ ਗ੍ਰਾਮ ਵਿਪ ਪੂਜ ਮਨਾਵੋ।
ਮਹਾਰਾਜ ਕਹਿੰਦੇ, ਹੇ ਬ੍ਰਾਹਮਣ, ਤੁਸੀਂ ਵਿਸ਼ਨੂੰ ਭਗਵਾਨ ਹੈ ਜੋ ਬਿੰਦਾ ਰਾਖਸ਼ੀ ਦਾ ਸਰ ਤੋੜਨ ਵਾਸਤੇ ਜਲੰਧਰ ਦੈਂਤ ਦਾ ਰੂਪ ਧਾਰ ਕੇ ਗਿਆ ਸੀ, ਉਹਨੇ ਕਿਹਾ ਜਾ ਮੇਰਾ ਸਰ ਤੋੜਨਾ, ਤੂੰ ਪੱਥਰ ਬਣ ਜਾ। ਭਗਵਾਨ ਜਦੋਂ ਪੱਥਰ ਬਣ ਗਿਆ ਸਤੀ ਦੇ ਸਰਾਫ ਨਾਲ, ਉਹਦੀ ਪੂਜਾ ਕਰਦੇ ਹੋ ਤੁਸੀਂ? ਕੀ ਮਹਾਰਾਜ ਸਾਹਿਬ ਕਹਿੰਦੇ ਹਨ,
ਸਾਲ ਗ੍ਰਾਮ ਵਿਪ ਪੂਜ ਮਨਾਵੋ।
ਜਿਹੜੀ ਨਿਰੀ ਸਿਲਾ ਗ੍ਰਾਮ ਸਮੂਹ ਬੱਟਾ ਹੀ ਹੈ, ਉਸ ਨੂੰ ਬ੍ਰਾਹਮਣਾਂ ਤੋਂ ਪੂਜਾ ਕਰਨੀ ਚਾਹੁੰਦਾ ਤੇ ਸਾਨੂੰ ਵੀ ਕਹਿਣਾ ਮਨਾਉਣਾ ਕਰੋ, ਸਿੱਖਾਂ ਨੂੰ ਵੀ ਮਨਾਇਆ ਕਰੋ।
ਸੁਕਿਰਤ ਤੁਲਸੀ ਮਾਲਾ।
ਅਤੇ ਤੁਲਸੀ ਮਾਲਾ ਜਿਹੜੀ ਹੈ ਕਹਿੰਦੇ ਸੁਕਿਰਤ ਪੁੰਨ ਰੂਪ ਹੈ। ਵਿਸ਼ਨੂੰ ਨੂੰ ਖੁਸ਼ ਹੋ ਕੇ ਕਿਹਾ ਸੀ ਬਰਿੰਦਾ ਨੂੰ, ਕਹਿੰਦਾ ਚੰਗਾ ਤੂੰ ਮੇਰੇ ਤੁਲਸੀ ਬਣ ਕੇ ਚੜ੍ਹਿਆ ਕਰੇਂਗੀ। ਇਹ ਤੁਲਸੀ ਤਾਂ ਚੜ੍ਹਾਉਂਦੇ ਆ ਉੱਤੇ ਉਹ ਠਾਕੁਰ ਦੀ ਮੂਰਤ ਦੇ ਉੱਤੇ। ਇਸ ਪ੍ਰਕਾਰ ਇਹਨੂੰ ਪੁੰਨ ਰੂਪ ਸਮਝਿਆ ਤੁਲਸੀ ਦੀ ਮਾਲਾ ਨੂੰ। ਜਿਹੜੇ ਸੈਵੀ ਆ ਉਹ ਕਹਿੰਦੇ ਤੁਲਸੀ ਦੀ ਮਾਲਾ ਜਿਹੜੀ ਹੈ ਬਰਿੰਦਾ ਰਾਖਸ਼ ਦੀਆਂ ਹੱਡੀਆਂ ਦੀ ਤੁਸੀਂ ਪੂਜਾ ਕਰਦੇ ਹੋ। ਤੇ ਸੈਵੀਆਂ ਨੂੰ ਵੈਸ਼ਨੋ ਕਹਿੰਦੇ ਆ ਤੁਸੀਂ ਆ ਕਿ ਸ਼ਿਵ ਜੀ ਦੀਆਂ ਅੱਖਾਂ ਰੁਦਰਾਖੀ ਮਾਲਾ ਲਈ ਬੈਠੇ ਹੋ। ਇਉਂ ਆਪੋ ਵਿੱਚ ਤਰਕਾਂ ਤਾਂ ਕਰਦੇ ਆ। ਹਜ਼ੂਰ ਫਰਮਾਉਂਦੇ ਹਨ,
ਸੁਕਿਰਤ ਤੁਲਸੀ ਮਾਲਾ।
ਹੇ ਪੰਡਤ ਜੀ, ਸੁਕ੍ਰਿਤ ਪੁੰਨ ਰੂਪ ਤੁਸੀਂ ਤੁਲਸੀ ਦੀ ਮਾਲਾ ਮੰਨੀ ਬੈਠੇ ਹੋ।
RAM ਨਾਮ ਜਪ ਬੇੜਾ ਬੰਦ ਹੋ।
ਹੇ ਪ੍ਰੇਮੀਆਂ, ਰਾਮ ਦਾ ਨਾਮ ਜਪਿਆ ਕਰ, ਆਪਦੇ ਜੀਵਨ ਦਾ ਬੇੜਾ ਬੰਨ੍ਹ ਲਾ ਪਰਲੋਕ 'ਚ ਪਾਰ ਹੋਣ ਵਾਸਤੇ।
ਦਇਆ ਕਰੋ ਦਇਆਲਾ।
ਅਤੇ ਬੇਨਤੀ ਕਰਿਆ ਕਰ, ਨਾਮ ਦਾ ਬੇੜਾ ਬੰਨ੍ਹ ਕੇ ਫਿਰ ਮਹਾਰਾਜ ਪਾਰ ਲਾਓ ਤੁਸੀਂ ਦਇਆ ਕਰਕੇ। ਹੇ ਦਿਆਲੂ ਪਰਮੇਸ਼ਰ, ਇਉਂ ਵੀ ਬੇਨਤੀ ਕਰਿਆ ਕਰ ਤਾਂ ਤੈਨੂੰ ਲਾਭ ਹੋਵੇਗਾ।
ਕਾਹੇ ਕਲਰਾ ਸਿੰਚੋ ਜਨਮ ਗਵਾਵੋ।
ਇਹ ਜਿਹੜਾ ਤੂੰ ਕਹਿੰਦਾ ਸਾਲਗ੍ਰਾਮ ਦੀ ਪੂਜਾ ਕਰਿਆ ਕਰੋ, ਤੁਲਸੀ ਦੀ ਮਾਲਾ ਫੇਰਿਆ ਕਰੋ, ਤੇ ਇਹ ਭਈ ਕੱਲਰ ਸਿੰਜਦਾ ਤੂੰ, ਜਿਵੇਂ ਕੱਲਰ ਦੀ ਧਰਤੀ ਨੂੰ ਸਿੰਜੀ ਜਾਈਏ, ਭਾਵੇਂ ਸਾਰਾ ਜਨਮ ਗਵਾ ਲਈਏ, ਉੱਥੇ ਖੇਤੀ ਨਹੀਂ ਹੁੰਦੀ। ਇਸੇ ਪ੍ਰਕਾਰ ਸਕਾਮ ਕਰਮਾਂ ਰੂਪੀ ਕੱਲਰ ਨੂੰ ਸਿੰਜਦਾ, ਤੈਨੂੰ ਲਾਭ ਕੀ ਪ੍ਰਾਪਤ ਹੋਵੇਗਾ? ਇਹ ਪੱਥਰ ਪੂਜਾ ਜਿਹੜੀ ਹੈ, ਜੋ ਜੁਗਤਾਂ ਕਰ ਹੈ ਤਪਸਾ, ਕਛ ਤੋਇ ਨਾ ਪ੍ਰਸੰਨ ਨਹੀਂ ਤੈਨੂੰ ਕਰਨਾ, ਕਛ ਤੋਇ ਨਾ ਪ੍ਰਸੰਨ ਕਹਿ ਹੈ, ਪ੍ਰਸੰਨ ਨਹੀਂ ਕਰਨਾ। ਹਾਥ ਉਠਾਏ ਭਲੀ ਬਿਧ ਸੋ ਜੜ ਤੋਇ ਕਛੂ ਵਰਦਾਨ ਨ ਦੈ ਹੈ। ਕੌਣ ਭਰੋਸ ਪਿਆ ਏਕੋ ਕੋ ਭੀੜ ਪਰੀ ਨ ਆਨ ਬਚਾ ਹੈ। ਮੁਸਲਮਾਨਾਂ ਨੇ ਹਿੰਦੂਆਂ ਦੇ ਠਾਕਰਾਂ ਨੂੰ ਬੰਨ੍ਹ ਬੰਨ੍ਹ ਕੇ ਅਤੇ ਗਊਆਂ ਦੇ ਮਾਸ ਵਿੱਚ ਇਹਨਾਂ ਦੇ ਗਲਾਂ ਦੇ ਮੂੰਹ ਦੇ ਉੱਤੇ ਤੋਬਰੇ ਬੰਨ੍ਹਤੇ ਸੀ, ਕੁਛ ਵੀ ਨਾ ਕੀਤਾ ਕਿ ਠਾਕੁਰ ਨੇ। ਸਤਿਗੁਰੂ ਮਹਾਰਾਜ ਅਵਤਾਰ ਧਾਰ ਕੇ ਇਹਨਾਂ ਦੀ ਰੱਖਿਆ ਕੀਤੀ ਹੈ, ਕਲਗੀਧਰ ਨੇ ਸਰਬੰਸ ਵਾਰ ਕੇ ਰੱਖਿਆ ਕੀਤੀ ਹੈ। ਸੋ ਇਹ ਪਰਵਾਹ ਨਹੀਂ ਇਹਨਾਂ ਗੱਲਾਂ ਦੀ ਕਰਦੇ, ਫਿਰ ਵੀ ਉਹਨਾਂ 'ਚ ਹੀ ਫਸੇ ਰਹਿੰਦੇ ਹਨ।
ਕਾਹੇ ਕਲਰਾ ਸਿੰਚੋ ਜਨਮ ਗਵਾਵੋ।
ਇਸ ਕਰਕੇ ਮਹਾਰਾਜ ਕਹਿੰਦੇ ਹਨ, ਫੇਰ ਪੜ੍ਹੋ।
ਸਾਲਗਰਾਮ ਵਿਪ ਪੂਜ ਮਨਾਵੋ।
ਇਹ ਬ੍ਰਾਹਮਣ ਸਾਲ ਜੋ ਸ੍ਰੇਸ਼ਟ ਹੈ, ਗ੍ਰਾਮ ਸਮੂਹ ਦੇ ਵਿੱਚ ਸਮੂਹ ਦਾ ਘਰ ਜੋ ਪਰਮੇਸ਼ਰ ਹੈ, ਉਹਨੂੰ ਪੂਜਿਆ ਕਰ ਸਰੀਰ ਕਰਕੇ ਤੇ ਮਨ ਕਰਕੇ ਮਨਾਇਆ ਕਰ, ਫਿਰ ਤੇਰੀ ਵਿਪਰਜੇ ਬੁੱਧੀ ਜਿਹੜੀ ਹੈ ਉਹ ਨਿਵਰਤ ਹੋ ਜਾਏਗੀ।
ਸੁਕਿਰਤ ਤੁਲਸੀ ਮਾਲਾ।
ਅਤੇ ਸੁਕਿਰਤ ਜਿਹੜੇ ਸ੍ਰੇਸ਼ਟ ਕੰਮ ਕਰਨੇ ਆ, ਪੁੰਨ ਵਾਲੇ ਕੰਮ ਕਰਿਆ ਕਰ, ਸਰੀਰ ਕਰਕੇ ਕਰਨੀ ਕਰਿਆ ਕਰ, ਪੁੰਨਾਂ ਵਾਲੀ ਜੀਆਂ ਨੂੰ ਦਾਨ ਦਿਆ ਕਰ, ਭੁੱਖਿਆਂ ਨੂੰ ਅੰਨ ਦਿਆ ਕਰ, ਨੰਗਿਆਂ ਨੂੰ ਬਸਤਰ ਦਿਆ ਕਰ। ਇਸ ਪ੍ਰਕਾਰ ਸੁਕਿਰਤ ਪੁੰਨ ਰੂਪ ਕਰਮ ਕਰਿਆ ਕਰ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਪਰਮੇਸ਼ਰ ਦੇ ਗੁਣ ਗਾਇਆ ਕਰ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਇਆ ਕਰ।
ਤੁਲਸੀ ਮਾਲਾ, ਜਿਹੜੀ ਤੁਲਤਾ ਬਿਰਤੀ ਆਉਣੀ ਨਾ, ਸਾਰਿਆਂ 'ਚ ਇੱਕੋ ਪਰਮੇਸ਼ਰ ਜਾਣਨਾ ਹੈ, ਇਹ ਤੁਲਸੀ ਦੀ ਮਾਲਾ ਸਮਝਿਆ ਕਰ। ਮਾਇਆ ਦੀ ਜਿਹੜੀ ਇੱਛਾ ਤੇਰੇ ਅੰਦਰ ਲੱਗੀ ਹੋਈ, ਇਹਦੇ ਵਿੱਚ ਇਹਨੂੰ ਲਾਹ ਕੇ ਤੁਲਤਾ ਵਾਲੀ ਬਿਰਤੀ ਸਾਰਿਆਂ 'ਚ, ਗਰੀਬਾਂ 'ਚ ਵੀ ਅਮੀਰਾਂ 'ਚ ਵੀ ਇੱਕੋ ਜਿਹਾ ਪਰਮੇਸ਼ਰ ਹੈ, ਉਸ ਦੇ ਵਿੱਚ ਤੈਨੂੰ ਲਾਇਆ ਕਰ। ਇਹ ਤੁਲਸੀ ਦੀ ਮਾਲਾ ਸਮਝ, ਨਾ ਕਿ ਤੁਲਸੀ ਬੂਟੇ ਦੀ ਮਾਲਾ ਹੀ ਸਮਝੀ ਬੈਠਾ।
ਰਾਮ ਨਾਮ ਜਪ ਬੇੜਾ ਬੰਧ।
ਰਾਮ ਪਰਮੇਸ਼ਰ ਦਾ ਨਾਮ ਜਿਹੜਾ ਜਪਣਾ ਹੈ, ਇਹ ਪਾਰ ਉਤਰਨ ਵਾਸਤੇ ਵਾਹਿਗੁਰੂ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ, ਇਹ ਬੇੜਾ ਬੰਨ੍ਹਣਾ ਕਰ ਆਪਦਾ।
ਦਇਆ ਕਰੋ ਦਇਆਲਾ,
ਅਤੇ ਨਾਲ ਬੇਨਤੀ ਕਰਿਆ ਕਰ ਮਹਾਰਾਜ ਸੱਚੇ ਪਾਤਸ਼ਾਹ, ਬੇੜਾ ਬੰਨ੍ਹ ਨਾ ਸਕਿਓ, ਬੰਧਨ ਕੀ ਵੇਲਾ ਵਾਲੀ ਹਾਲਤ ਹੈ ਸਾਡੀ, ਸਾਡੇ ਤੇ ਦਿਆਲਤਾ ਕਰੋ ਹੇ ਦਿਆਲੂ ਜੀ, ਹੇ ਪਰਮੇਸ਼ਰ ਸਾਡੇ ਦਇਆ ਕਰੋ, ਇਹ ਬੇਨਤੀ ਕਰਿਆ ਕਰ ਨਾਲ।
ਕਾਹੇ ਕਲਰਾ ਸਿੰਚੋ ਜਨਮ ਗਵਾਵੋ।
ਨਖਿੱਧ ਕੰਮ ਕਰਨੇ ਆ ਜਿਹੜੇ ਜੀਵ ਘਾਤ ਕਰਕੇ ਦੇਵੀ ਦੇਵਾ ਪੂਜੇ ਡੋਲੇ, ਪਾਰ ਬ੍ਰਹਮ ਨਹੀਂ ਜਾਣਾ, ਸਰਜੀਵ ਕਾਟੇ ਨਿਰਜੀਵ ਪੂਜੇ, ਅਤੇ ਸਹਿਜ ਜੀਵ ਦੇ ਬੱਕਰਿਆਂ ਤੇ ਛਤਰਿਆਂ ਨੂੰ ਵੜ ਵੜ ਕੇ ਤੇ ਪੱਥਰਾਂ ਦੀ ਪੂਜਾ ਕਰਦੇ ਜਿਹੜੇ ਨਿਰਜੀਵ ਜੜ ਹੈ, ਪਾਰ ਬ੍ਰਹਮ ਨੂੰ ਤੁਸੀਂ ਜਾਣਿਆ ਹੀ ਨਹੀਂ, ਪਰਵਾਹ ਹੀ ਨਹੀਂ ਕਰਦੇ। ਤਾਂ ਜੀਵ ਬਧੋ ਸੋ ਧਰਮ ਕਰ ਥਾਪੋ, ਜੀਆਂ ਦਾ ਮਾਰਨਾ ਤੁਸੀਂ ਪੁੰਨ ਸਮਝੀ ਬੈਠੇ ਹੋ, ਤੇ ਧਰਮ ਕਹੋ ਕਦ ਪਾਏ, ਪਾਪ ਕਿਹਨੂੰ ਕਹੋਗੇ ਹੇ ਭਰਾਵੋ? ਆਪ ਸਕੋ ਮਨਵਰ ਕਰ ਥਾਪੋ, ਆਪ ਨੂੰ ਤਾਂ ਵੱਡੇ ਮਹਾਤਮਾ ਮੰਨੀ ਬੈਠੇ ਹੋ ਵੀ ਬੱਕਰੇ ਛਤਰੇ ਮਾਰਨੇ ਸਾਨੂੰ ਜਾਇਜ਼ ਹੀ ਹੈ, ਤੇ ਕਾਂ ਕੋ ਕਹੋ ਕਸਾਈ, ਕਸਾਈ ਫੇਰ ਕਿਹਨੂੰ ਕਹੋਗੇ? ਕਸਾਈ ਤੁਸੀਂ ਇੱਕ ਹੋਰ ਕੋਈ ਹੈ। ਸੋ ਇਹੋ ਜਿਹਾ ਸੁਭਾਅ ਛੱਡ ਕੇ ਆਪਣਾ ਗੁਰਮੁਖ ਸੁਭਾਅ ਬਣਾਓ।
ਕਾਹੇ ਕਲਰਾ ਸਿੰਚੋ ਜਨਮ ਗਵਾਵੋ।
ਇਹ ਨਖਿੱਧ ਕੰਮ ਹੈ ਜਿਹੜੇ ਕਰਦੇ ਹੋ, ਤੇ ਸਕਾਮ ਕਰਮਾਂ ਰੂਪੀ ਕੱਲਰ ਨੂੰ ਕਿਉਂ ਸਿੰਜਦੇ ਹੋ ਤੇ ਅੰਤਾ ਕਰਨ ਨੂੰ ਜਨਮ ਗਵਾ ਲਓਗੇ, ਇਸ ਵਿੱਚ ਸ਼ੁਭ ਗੁਣਾਂ ਦੀ ਖੇਤੀ ਨਹੀਂ ਤੁਹਾਡੇ ਹੋਣੀ।
ਕਾਚੀ ਟਹਿਕ ਦੀਵਾਲ, ਕਾਹੇ ਗੱਚ ਲਾਵੋ।
ਇਸ ਦੇਹ ਨੂੰ ਵਾਸਤੇ ਸਵਾਦਾਂ ਵਾਸਤੇ ਜਿਹੜਾ ਤੁਸੀਂ ਕਰਦੇ ਹੋ, ਇਹ ਕੱਚੀ ਹੈ ਦਵਾਲ ਕੰਧ, ਇਹ ਤਾਂ ਢਹਿ ਜਾਣੀ ਹੈ। ਤੇ ਇਹਦੇ ਵਾਸਤੇ ਇੱਕ ਜੀ ਕੈ ਜੀਆਂ ਖਾਈ, ਇੱਕ ਆਪਣੇ ਜੀਅ ਵਾਸਤੇ ਕਿੰਨਿਆਂ ਜੀਆਂ ਨੂੰ ਮਾਰ ਮਾਰ ਕੇ ਖਾਂਦੇ ਹੋ ਤੁਸੀਂ। ਇਹ ਕੱਚੀ ਹੈ ਕੰਧ, ਢਹਿ ਜਾਣੀ ਹੈ। ਇਹ ਦਵਾਲ ਨੌ ਕੰਧ ਹੈ ਜਿਹੜੀ, ਇਹ ਢਹਿ ਜਾਏਗੀ, ਕੱਚੀ ਹੈ, ਪੰਜਾਂ ਤੱਤਾਂ ਦੀ ਬਣੀ ਹੋਈ ਰੇਤੇ ਦੀ।
ਕਾਹੇ ਗੱਚ ਲਾਵੋ।
ਇਹਦੇ ਵਿੱਚ ਜਿਹੜਾ ਵਰ ਲੈਣੇ ਆ ਵੀ ਫਲਾਨੇ ਦੇ ਤੈਨੂੰ ਵਰ ਦਿੱਤਾ ਵੀ ਇੰਨਾ ਚਿਰ ਜਿਉਂਦਾ ਰਹੇਗਾ, ਇਹ ਕੀ ਚੂਨਾ ਲਾ ਸਕਦੇ ਹੋ ਵਰ ਰੂਪੀ ਚੂਨਾ, ਇਹਦੇ ਨਾਲ ਮੁਕਤ ਨਹੀਂ ਹੋਵੋਗੇ। ਰਾਵਣ ਕਿੰਨੇ ਵਰ ਲਏ ਸੀ ਵੀ ਬ੍ਰਹਮਾ ਤੇਰੀ ਸ੍ਰਿਸ਼ਟੀ ਚੋਂ ਬਾਂਦਰ ਤੇ ਆਦਮੀ ਤਾਂ ਮੇਰਾ ਖਾਜਾ ਹੈ, ਹੋਰ ਕੋਈ ਮਾਰ ਨਾ ਸਕੇ। ਉਹ ਬਾਂਦਰਾਂ ਤੇ ਆਦਮੀਆਂ ਦੇ ਰੂਪ ਧਾਰ ਕੇ ਮਾਰ ਦਿੱਤਾ, ਨਾਸ਼ ਕਰ ਦਿੱਤਾ। ਇਹ ਵਰ ਲੈਣ ਰੂਪ ਤੇ ਕੀ ਤੁਸੀਂ ਗੱਚ ਚੂਨਾ ਲਾਉਂਦੇ ਹੋ?
ਰਹਾਉ। ਕਰ ਹਰ ਹਟ ਮਾਲ ਟਿੰਡ ਪ੍ਰੋਵ।
ਰਹਾਉ ਬਸਰਾਮ ਦੇ ਕੇ ਕਹਿੰਦੇ ਕਰ ਹਰ ਹਟ, ਜਿਹੜਾ ਹਰ ਹਰ ਪਰਮੇਸ਼ਰ ਦਾ ਨਾਮ ਉਚਾਰਨਾ, ਇਹ ਹਲਟ ਬਣਾ ਲਓ।
ਮਾਲ ਟਿੰਡ ਪਰੋਵੋ,
ਅਤੇ ਮਾਲ ਬੁੱਧੀ ਜਿਹੜੀ ਹੈ ਇਹਨੂੰ ਮਾਲ ਬਣਾਓ। ਸ੍ਰੇਸ਼ਟ ਬੁੱਧੀ ਜਿਹੜੀ ਆਤਮ ਵਿਸ਼ੈਣੀ ਬੁੱਧ ਹੈ, ਇਹ ਮਾਲ ਬਣਾਉਣਾ ਕਰੋ।
ਟਿੰਡ ਪਰੋਵੋ।
ਅਤੇ ਕਰੁਣਾ, ਮੈਤਰੀ, ਮੁੱਤਾ, ਉਪੇਖਿਆ, ਸਰਧਾ, ਖਿਮਾ, ਸ਼ਾਂਤੀ ਆਦਿ ਕੇ ਟਿੰਡਾਂ ਹੈ, ਇਹਦੇ 'ਚ ਪਰੋਣਾ ਕਰੋ।
ਤਿਸ ਭੀਤਰ ਮਨ ਜੋਵੋ।
ਇਸ ਦੇ ਵਿੱਚ ਮਨ ਨੂੰ ਬਲਦ ਬਣਾ ਕੇ ਸਲਟ ਵਿੱਚ ਜੋੜਨਾ ਕਰੋ। ਸਰਵਣ ਮੰਨਣ ਨਿਧਿਆਸਨ ਦਾ ਗੇੜਾ ਬਣਾਓ।
ਅੰਮ੍ਰਿਤ ਸੰਚ ਸਿੰਚੋ ਪਰਹੁ ਕਿਆਰੇ,
ਸਾਧ ਸੰਗਤ ਰੂਪੀ ਖੂਹ ਵਿੱਚੋਂ ਅੰਮ੍ਰਿਤ ਨਾਮ ਨੂੰ ਸਿੰਜੋ ਆਪਣੇ ਅੰਤःਕਰਨ। ਹਾਂਜੀ, ਅੱਗੇ ਹਿਰਦੇ ਰੂਪੀ ਕਿਆਰੇ ਨੂੰ ਭਰਨਾ ਕਰੋ ਇਹ ਗੁਣਾਂ ਦੇ ਪ੍ਰੇਮ ਦੇ ਉਪਦੇਸ਼ ਰੂਪੀ ਪਾਣੀ ਦੇ ਨਾਲ।
ਪਰਹੁ ਕਿਆਰੇ। ਤਉ ਮਾਲੀ ਕੇ ਹੋਵੋ।
ਫੇਰ ਤੁਸੀਂ ਮਾਲੀ ਕੌਣ ਹੈ? ਪਰਮੇਸ਼ਰ, ਜਿਹੜਾ ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ, ਸਾਰਿਆਂ ਦੇ ਸਾਹਾਂ ਰੂਪੀ ਪਾਣੀ ਦੇਣ ਵਾਲਾ, ਸਾਰਿਆਂ ਨੂੰ ਪ੍ਰੇਮ ਰੂਪੀ ਪਾਣੀ ਦੇਣ ਵਾਲਾ, ਉਸ ਵਾਹਿਗੁਰੂ ਦੇ ਤੁਸੀਂ ਮਾਲੀ ਦੇ ਬਣ ਜਾਓਗੇ।
ਕਾਮ ਕ੍ਰੋਧ ਦੋਇ ਕਰੋ ਬਸੋਲੇ।
ਫੇਰ ਭਾਈ ਗੋਡੀ ਵੀ ਨਾਲ ਕਰਨ ਦੀ ਲੋੜ ਹੈ। ਕਾਮ ਕ੍ਰੋਧ ਜਿਹੜੇ ਬਈ ਨਦੀਨ ਹਨਗੇ, ਇਹ ਵਿੱਚ ਘਾਹ ਫੂਸ ਹੈ, ਇਹਨਾਂ ਦੇ ਮੇਟਣ ਵਾਸਤੇ, ਕਾਮ ਦੇ ਮੇਟਣ ਵਾਸਤੇ ਵਸਤੂ ਵਿਚਾਰ ਬਸੋਲਾ ਬਣਾ। ਖੜ ਕੇ ਜਿਹਦੇ ਨਾਲ ਗੋਡੀ ਕਰੀਦੀ ਉਹ ਬਸੋਲੇ ਹੁੰਦੇ ਹਨਗੇ, ਬੈਠ ਕੇ ਗੋਡੀ ਕਰਨ ਵਾਲੇ ਰੰਬੇ ਬਾਜ ਕਹਿੰਦੇ ਹਨ। ਸੋ ਕਾਮ ਕ੍ਰੋਧ, ਕਾਮ ਦਾ ਜਿਹੜਾ ਮੇਟਣਾ ਵਸਤੂ ਵਿਚਾਰਨ, ਇਹ ਖੜੇ ਡੰਡੇ ਦੇ ਨਾਲ ਜਿਹੜਾ ਬਸੋਲਾ ਹੁੰਦੇ ਹੈ, ਬੇਲਚੇ ਪਾਲਟੀ ਵਾਲਿਆਂ ਦੇ ਜਿਹੇ ਜਿਹੇ ਹੁੰਦੇ ਹੈ, ਇਸ ਪ੍ਰਕਾਰ ਦੇ ਬਸੋਲੇ ਹੁੰਦੇ ਹੈ। ਇਹ ਕਾਮ ਨੂੰ ਵਸਤੂ ਵਿਚਾਰ ਬਸੋਲੇ ਦੇ ਨਾਲ ਪਟਣਾ ਕਰੋ ਅਤੇ ਕ੍ਰੋਧ ਨੂੰ ਸ਼ਾਂਤੀ ਰੂਪ ਬਸੋਲੇ ਨਾਲ, ਖਿਮਾ ਰੂਪੀ ਬਸੋਲੇ ਨਾਲ ਇਹਨੂੰ ਪਟਣਾ ਕਰੋ।
ਗੋਡੋ ਧਰਤੀ ਭਾਈ,
ਇਸ ਪ੍ਰਕਾਰ ਭਾਈ ਗੋਡੋ ਧਰਤੀ ਭਾਈ, ਇਸੇ ਪ੍ਰਕਾਰ ਰਾਗ ਦੁਐਖ ਆਦਿਕ ਜਿਹੜੇ ਹਨ, ਇਹ ਇਹਨਾਂ ਦੇ ਮੇਟਣ ਵਾਸਤੇ ਇਸ ਪ੍ਰਕਾਰ ਦੀ ਜਿਹੜੀ ਵਿਚਾਰ ਕਰਨੀ ਹੈ, ਇਹ ਗੋਡਣਾ ਕਰੋ ਬੁੱਧੀ ਰੂਪੀ ਧਰਤੀ ਨੂੰ। ਹੇ ਭਰਾਵੋ,
ਜਿਉ ਗੋਡੋ ਤਿਉ ਤੁਮ ਸੁਖ ਪਾਵੋ।
ਜਿਵੇਂ ਜਿਵੇਂ ਤੁਸੀਂ ਗੋੜ ਵਿਚਾਰ ਕਰੋਗੇ ਉਵੇਂ ਆਤਮ ਆਨੰਦ ਸੁਖ ਨੂੰ ਪਾਓਗੇ, ਕਾਮ ਕ੍ਰੋਧ ਦਾ ਨਦੀਨ ਮਿਟ ਜਾਏਗਾ।
ਕਿਰਤ ਨਾ ਮੇਟਿਆ ਜਾਈ।
ਜਿਹੜਾ ਤੁਹਾਡਾ ਇਹ ਕਿਰਤ ਕੀਤੀ ਹੈ, ਵਾਹਿਗੁਰੂ ਫਲ ਜ਼ਰੂਰ ਦੇਵੇਗਾ, ਇਹ ਮੇਟਿਆ ਨਹੀਂ ਜਾਵੇਗਾ, ਇਹਦਾ ਫਲ ਤੁਹਾਨੂੰ ਮਿਲੇਗਾ, ਮੁਕਤ ਹੋਵੋਗੇ ਤੁਸੀਂ, ਨਿਸਫਲ ਨਹੀਂ ਜਾਵੇਗਾ ਤੁਹਾਡੀ ਕਮਾਈ ਕੀਤੀ ਹੋਈ ਇਹ।
ਬਗਲੇ ਤੇ ਫੁਨ ਹੰਸਲਾ ਹੋਵੈ।
ਫੇਰ ਤਾਂ ਜੇ ਚਾਹਿਆ ਮਾਰਨ, ਭਾਵੇਂ ਹੁਣ ਤਾਂ ਦੰਭੀ ਬਣੇ ਬੈਠੇ, ਉੱਤੋਂ ਹੀ ਚਿੱਟੇ ਭੇਸ ਬਣਾਏ ਆ ਪਖੰਡੀਆਂ ਦੇ, ਤੇ ਫੇਰ ਬਗਲਿਆਂ ਨੂੰ ਜਿਵੇਂ ਹੰਸ ਮਾਰਾ ਬਣਾਉਂਦਾ, ਬੱਗਾਂ ਦਾ ਸਵਾਦ ਡੱਡਾਂ ਹੀ ਭਾਲਦੇ ਰਹਿੰਦੇ ਆ, ਇਉਂ ਪਰਾਏ ਘਰਾਂ ਨੂੰ ਹੀ ਤੱਕਦੇ ਰਹਿੰਦੇ ਹਾਲਤਾਂ। ਫਿਰ ਹੰਸ ਮੋਤੀਆਂ ਦੇ ਚੋਗਾ ਚੁਗਣ ਵਾਲੇ, ਪਰਮੇਸ਼ਰ ਦੇ ਵਿਰਾਗ ਵਿਵੇਕ ਆਦਿ ਗੁਣਾਂ ਦੇ ਮੋਤੀਆਂ ਦੇ ਚੋਗੇ ਚੁਗਣ ਵਾਲੇ ਮਹਾਰਾਜ ਹੰਸ ਤੱਤ ਵੇਟੇ ਬਣਾ ਦੇਵੇਗਾ।
ਦਮੀਆਂ ਤੋਂ ਹਟਾ ਕੇ ਹੰਸਾਂ ਦੀ ਨਿਆਈਂ ਬਣਾ ਦੇਵੇਗਾ।
ਜੇ ਤੂੰ ਕਰੈ ਦਇਆਲਾ।
ਜੇ ਮੇਰੇ ਵਾਹਿਗੁਰੂ ਤੂੰ ਦਿਆਲਤਾ ਕਰੇ, ਦਾਤ ਪ੍ਰਾਪਤ ਹੋ ਸਕਦੀ ਹੈ।
ਪ੍ਰਣਵਤ ਨਾਨਕ ਦਾਸਨ ਦਾਸਾ।
ਪਰਨਵਤ ਬੇਨਤੀ ਪੂਰਵਕ ਅਸੀਂ ਕਹਿੰਦੇ ਹਾਂ, ਹੇ ਸੱਚੇ ਪਾਤਸ਼ਾਹ, ਤੇਰੇ ਦਾਸਾਂ ਦਾ ਜੇ ਦਾਸ ਬਣ ਜੇ ਨਾ ਇਹ ਜੀਵ, ਤੇਰੇ ਸੇਵਕਾਂ ਦਾ ਸੇਵਕ ਬਣ ਜੇ, ਇਹ ਤਾਂ ਦਾਸ ਇੰਦਰੀਆਂ ਦਾ ਹੀ ਦਾਸ ਬਣਿਆ ਬੈਠਾ ਹੁਣ ਤਾਂ ਹੀ। ਹਰ ਵਕਤ ਅੱਖਾਂ ਦੇ ਨਾਲ ਬਗਾਨਾ ਰੂਪ ਹੀ ਵੇਖਦਾ, ਕੰਨਾਂ ਨਾਲ ਪਰਾਈ ਨਿੰਦਿਆ ਹੀ ਸੁਣਦਾ, ਹੱਥਾਂ ਨਾਲ ਪਰਾਈ ਚੀਜ਼ ਚਲਾਉਂਦਾ, ਪੈਰਾਂ ਨਾਲ ਕੁਸੰਗਤ 'ਚ ਹੀ ਜਾਂਦਾ, ਐ ਦਾਸਾਂ ਦਾ ਦਾਸ ਬਣਿਆ ਹੈ। ਜੇ ਵਾਹਿਗੁਰੂ ਦੇ ਸੇਵਕਾਂ ਦਾ ਸੇਵਕ ਬਣ ਜਾਵੇ।
ਦਇਆ ਕਰੋ ਦਿਆਲਾ।
ਹੇ ਮੇਰੇ ਵਾਹਿਗੁਰੂ, ਸਾਡੇ ਤੇ ਦਿਆਲਤਾ ਕਰੋ। ਇਸ ਪ੍ਰਕਾਰ ਸਾਧ ਸੰਗਤ ਜੀ ਵਾਹਿਗੁਰੂ ਦੇ ਪਾਸ ਅਰਦਾਸ ਕਰੀਏ ਤਾਂ ਸਾਡੇ ਔਗਣ ਮਿਟਣ ਤੇ ਫਿਰ ਅਸੀਂ ਨਿਹਾਲ ਹੋ ਸਕੀਏ। ਇੱਥੇ ਗੁਰੂ ਮਹਾਰਾਜ ਸਾਨੂੰ ਪਵਿੱਤਰ ਇਹ ਸ਼ਬਦ ਸੰਪੂਰਨ ਕੀਤਾ ਹੈ।
ਬਗਲੇ ਤੇ ਪੁਨ ਹੰਸਲਾ ਹੋਵੈ, ਜੇ ਤੂੰ ਕਰੈ ਦਿਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਦਇਆ ਕਰੋ ਦਿਆਲਾ।
ਵਾਹਿਗੁਰੂ ਜੀ ਕਾ ਖਾਲਸਾ।